ਤਾਂ ਸਵਾਰੀਆਂ ਨੂੰ ਲੈ ਕੇ ਦੋ ਆਟੋ ਚਾਲਕਾਂ ਦੇ ਵਿੱਚ ਲੜਾਈ ਹੋਈ ਹੈ। ਇਸੇ ਲੜਾਈ ਦੇ ਦੌਰਾਨ ਇੱਕ ਆਟੋ ਚਾਲਕ ਦੀ ਮੌਤ ਹੋਈ ਹੈ, ਕਿਉਂਕਿ ਉਸ ਆਟੋ ਚਾਲਕ ਦੇ ਢਿੱਡ ਦੇ ਵਿੱਚ ਇੰਟਰਲੌਕ ਟਾਈਲ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਜਦੋਂ ਇੰਟਰਲੌਕ ਟਾਈਲ ਦੇ ਨਾਲ ਉਸ ਦੇ ਢਿੱਡ ਦੇ ਵਿੱਚ ਹਮਲਾ ਕੀਤਾ ਗਿਆ ਤਾਂ ਤੁਰੰਤ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ, ਪਰ ਇਲਾਜ ਦੇ ਦੌਰਾਨ ਉਸ ਆਟੋ ਚਾਲਕ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਖੰਨਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਦੋ ਆਟੋ ਚਾਲਕਾਂ ਦੇ ਵਿੱਚ ਸਵਾਰੀਆਂ ਨੂੰ ਲੈ ਕੇ ਲੜਾਈ ਹੋਈ ਹੈ। ਜਿਸ ਆਟੋ ਚਾਲਕ ਦੀ ਮੌਤ ਹੋਈ ਹੈ, ਕਿਹਾ ਜਾ ਰਿਹਾ ਕਿ ਉਹ ਅੱਧੇ ਘੰਟੇ ਤੋਂ ਖੜਾ ਸਵਾਰੀਆਂ ਦੀ ਉਡੀਕ ਕਰ ਰਿਹਾ ਸੀ, ਤਾਂ ਇੱਕ ਪਿੱਛੋਂ ਆਟੋ ਚਾਲਕ ਆਉਂਦਾ ਤੇ ਉਹ ਸਵਾਰੀਆਂ ਨੂੰ ਆਪਣੇ ਆਟੋ ਦੇ ਵਿੱਚ ਬਿਠਾਉਂਦਾ ਤੇ ਉੱਥੋਂ ਜਾਣ ਦੀ ਕੋਸ਼ਿਸ਼ ਕਰਦਾ। ਤਾਂ ਜਿਸ ਆਟੋ ਚਾਲਕ ਦੀ ਮੌਤ ਹੋਈ ਹੈ ਤਾਂ ਉਸ ਆਟੋ ਚਾਲਕ ਦੇ ਵੱਲੋਂ ਉਸ ਦੂਜੇ ਆਟੋ ਚਾਲਕ ਨੂੰ ਕਿਹਾ ਜਾਂਦਾ ਕਿ ਮੈਂ ਕਾਫੀ ਸਮੇਂ ਤੋਂ ਇੱਥੇ ਖੜਾ ਸਵਾਰੀਆਂ ਦਾ ਇੰਤਜ਼ਾਰ ਕਰ ਰਿਹਾ ਤੇ ਇਹ ਸਵਾਰੀਆਂ ਮੈਂ ਲੈ ਕੇ ਜਾਵਾਂਗਾ। ਤਾਂ ਇੰਨੇ ਗੱਲ ਦੇ ਵਿੱਚ ਹੀ ਦੋਵੇਂ ਆਟੋ ਚਾਲਕਾਂ ਦੇ ਵਿੱਚ ਬਹਿਸ ਹੋ ਜਾਂਦੀ ਆ। ਤਾਂ ਦੂਜਾ ਆਟੋ ਚਾਲਕ ਆਪਣੇ ਰਿਸ਼ਤੇਦਾਰ ਨੂੰ ਆਵਾਜ਼ ਮਾਰਦਾ ਤਾਂ ਉਸ ਦਾ ਰਿਸ਼ਤੇਦਾਰ ਆ ਜਿਹੜਾ ਉਹ ਵੀ ਆ ਜਾਂਦਾ, ਤਾਂ ਦੋਵੇਂ ਜਣੇ ਰਲ ਕੇ ਇਸ ਮ੍ਰਿਤਕ ਆਟੋ ਚਾਲਕ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਫਿਰ ਉਸ ਮ੍ਰਿਤਕ ਆਟੋ ਚਾਲਕ ਦੇ ਢਿੱਡ ਦੇ ਵਿੱਚ ਇੰਟਰਲੌਕ ਟਾਈਲ ਦੇ ਨਾਲ ਹਮਲਾ ਜਿਹੜਾ ਉਹ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਮ੍ਰਿਤਕ ਆਟੋ ਚਾਲਕ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ, ਪਰ ਉੱਥੇ ਉਸ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਉਸ ਨੂੰ ਫਿਰ ਦੂਜੇ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ, ਪਰ ਉੱਥੇ ਉਸ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਗਈ ਤੇ ਫਿਰ ਉਸ ਨੂੰ ਇੱਕ ਹਸਪਤਾਲ ਦੇ ਵਿੱਚ ਹੋਰ ਰੈਫਰ ਕਰ ਦਿੱਤਾ ਗਿਆ। ਤਾਂ ਜਿਹੜੀ ਇੰਟਰਲੌਕ ਟਾਈਲ ਦੇ ਨਾਲ ਉਸਦੇ ਢਿੱਡ ਦੇ ਵਿੱਚ ਹਮਲਾ ਕੀਤਾ ਗਿਆ ਸੀ, ਤਾਂ ਜਦੋਂ ਉਹ ਜ਼ਖਮੀ ਹੋਇਆ ਤਾਂ ਕਿਹਾ ਜਾ ਰਿਹਾ ਕਿ ਖੂਨ ਆ ਜਿਹੜਾ ਉਸਦੇ ਸਰੀਰ ਦੇ ਅੰਦਰ ਹੀ ਡੁੱਲਦਾ ਰਿਹਾ, ਜਿਸ ਕਰਕੇ ਉਸਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਹੁੰਦੀ ਰਹੀ ਤੇ ਉਸੇ ਹਾਲਤ ਨਾਜ਼ੁਕ ਦੇ ਚਲਦੇ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਦੱਸਿਆ ਜਾ ਰਿਹਾ ਕਿ ਉਹ ਆਟੋ ਚਾਲਕ ਤੇ ਉਸ ਦਾ ਰਿਸ਼ਤੇਦਾਰ ਆ ਜਿਹੜਾ ਉਸ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਫਿਲਹਾਲ ਪੁਲਿਸ ਦੇ ਵੱਲੋਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। ਉਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਸਵਾਰੀਆਂ ਨੂੰ ਲੈ ਕੇ ਦੋ ਆਟੋ ਚਾਲਕਾਂ ਦੇ ਵਿੱਚ ਝੜਪ ਹੁੰਦੀ ਹੈ ਤੇ ਉਸੇ ਝੜਪ ਦੇ ਦੌਰਾਨ ਇੱਕ ਆਟੋ ਚਾਲਕ ਦੀ ਮੌਤ ਹੁੰਦੀ ਹੈ, ਕਿਉਂਕਿ ਉਸ ਆਟੋ ਚਾਲਕ ਦੇ ਢਿੱਡ ਦੇ ਵਿੱਚ ਇੰਟਰਲੌਕ ਟਾਈਲ ਦੇ ਨਾਲ ਹਮਲਾ ਕੀਤਾ ਗਿਆ।
ਗੱਲ ਇਹ ਹੋਈ ਹੈ ਜੀ, ਇਹ ਜਿਹੜੇ ਕੌਰ ਮੁਹੰਮਦ ਜੀ ਨੇ, ਇਹ ਆਪਣੇ ਘਰ ਦੇ ਮੂਹਰੇ ਮਸਜਿਦ ਦੇ ਕੋਲ ਖੜ੍ਹੇ ਸੀਗੇ।
ਕਿਹੜੀ ਜਗ੍ਹਾ?
ਲਿਬੜੇ ਪਿੰਡ ਜੀ। ਇੱਕ ਆਟੋ ਵਾਲਾ ਆਇਆ ਜਿਹਦਾ ਮਾਛੀਵਾੜਾ ਦਾ ਰਹਿਣ ਵਾਲਾ, ਉਹਦੀ ਰਿਸ਼ਤੇਦਾਰੀ ਪੈਂਦੀ ਲਿਬੜੇ। ਉਹ ਆ ਕੇ ਉੱਥੇ ਇੱਕ ਉਹਨੇ ਸਵਾਰੀ ਉਤਾਰੀ ਜੀ, ਉਹਦਾ ਉੱਥੇ ਰਿਸ਼ਤੇਦਾਰ ਵੀ ਖੜ੍ਹਾ ਸੀਗਾ ਜੀ। ਦੋ ਤਿੰਨ ਸਵਾਰੀਆਂ ਆ ਰਹੀਆਂ ਸੀਗੀਆਂ ਜਾਂ ਦੋ ਤਿੰਨ ਸਵਾਰੀਆਂ ਆ ਰਹੀਆਂ ਸੀ। ਕੌਰ ਮੁਹੰਮਦ ਜੀ ਪਹਿਲਾਂ ਤੋਂ ਹੀ ਖੜ੍ਹੇ ਸੀ ਉੱਥੇ, ਤਕਰੀਬਨ ਇੱਕ ਘੰਟੇ ਤੋਂ ਖੜ੍ਹੇ ਸੀ। ਉਹਨੇ ਆ ਕੇ ਉਹ ਸਵਾਰੀ ਨੂੰ ਆਵਾਜ਼ ਮਾਰੀ ਵੀ ਆ ਜਾਓ ਤੁਸੀਂ ਮੇਰੇ ਨਾਲ ਬੈਠੋ। ਕੌਰ ਮੁਹੰਮਦ ਜੀ ਕਹਿੰਦੇ ਯਾਰ ਕਿਆ ਮੈਂ ਇੱਕ ਘੰਟੇ ਤੋਂ ਖੜ੍ਹਾ ਵੀ ਸਾਡੇ ਪਿੰਡ ਦੀ ਸਵਾਰੀ ਹੈ, ਤੁਸੀਂ ਯਾਰ ਐਡੀ ਦੂਰੋਂ ਆ ਕੇ ਉਰੇ ਸਾਡੀਆਂ ਸਵਾਰੀਆਂ ਖਰਾਬ ਕਰਦੇ ਹੋ, ਮਾੜੀ ਗੱਲ ਆ ਤੁਹਾਡੇ ਵਾਸਤੇ।
ਉਹਨੇ ਆਪਣੇ ਰਿਸ਼ਤੇਦਾਰ ਨੂੰ ਬੁਲਾ ਲਿਆ ਜੀ। ਰਿਸ਼ਤੇਦਾਰ ਨੇ ਅਤੇ ਉਸ ਮੁੰਡਾ ਜਿਹੜਾ ਮਨੀ ਸੀਗਾ, ਉਹਨਾਂ ਨੇ ਕੌਰ ਮੁਹੰਮਦ ਜੀ ਦੇ ਨਾਲ ਕੁੱਟਮਾਰ ਕੀਤੀ, ਥੱਪੜ ਮਾਰੇ, ਬਾਂਹ ਮਰੋੜੀ ਔਰ ਇੱਕ ਇੱਟ ਚੱਕ ਕੇ ਉਹਨਾਂ ਦੀ ਛਾਤੀ ਦੇ ਵਿੱਚ ਮਾਰੀ। ਉਹ ਛਾਤੀ ਦੇ ਵਿੱਚ ਮਾਰਨ ਦੇ ਨਾਲ ਉਹਨਾਂ ਨੂੰ ਮਤਲਬ ਅਸੀਂ ਉਰੇ ਲੈ ਕੇ ਆਏ ਸਿਵਲ ਹੋਸਪਿਟਲ। ਉਰੋਂ ਫਿਰ ਇਹਨਾਂ ਨੇ ਬੱਤੀ ਭੇਜ ਦਿੱਤਾ ਜੀ। ਬੱਤੀ ਵਾਲਿਆਂ ਨੇ ਕਹਿ ਦਿੱਤਾ ਵੀ ਪੁਜੀਸ਼ਨ ਠੀਕ ਲੱਗਦੀ, ਪਰ ਠੀਕ ਨਹੀਂ ਸੀਗੇ ਉਹ। ਇਹਨਾਂ ਦੇ ਨਾਲ ਛੋਟਾ ਬੱਚਾ ਸੀ, ਇਹਨਾਂ ਦਾ ਬੇਟਾ ਸੀਗਾ, ਨਹੀਂ ਕਿਸੇ ਨੂੰ ਪਤਾ ਸੀ। ਚਲੋ ਵਿਚਾਰੇ ਵਾਪਸ ਲੈ ਆਏ। ਉਰੇ ਆ ਕੇ ਮੈਨੂੰ ਇਹਨਾਂ ਨੇ ਫੋਨ ਕਰਿਆ, ਫਿਰ ਅਸੀਂ ਉਰੇ ਸਿਵਲ 'ਚ ਲੈ ਆਏ। ਉਹਨਾਂ ਦੀ ਕੰਡੀਸ਼ਨ ਬਹੁਤ ਨਾਜ਼ੁਕ ਸੀ ਔਰ ਸਿਵਲ ਹਸਪੀਟਲ ਵਾਲੇ ਕਹਿੰਦੇ ਤੁਸੀਂ ਜੀ ਇਹਨਾਂ ਨੂੰ ਦੁਬਾਰਾ ਬੱਤੀ 'ਚ ਲੈ ਜਾਓ। ਜਦ ਅਸੀਂ ਇਹਨਾਂ ਨੂੰ ਪੁੱਛਿਆ ਵੀ ਬੱਤੀ 'ਚ ਲਿਜਾਣ ਦੇ ਕਾਬਲ ਹੈਗੇ? ਕਹਿੰਦੇ ਜੀ ਮੁਸ਼ਕਲ ਹੈਗਾ, ਤੁਸੀਂ ਦੇਖ ਲਓ। ਫਿਰ ਅਸੀਂ ਡਾਕਟਰ ਰਣਜੀਤ ਖੰਨੇ ਕੋਲ ਲੈ ਗਏ ਜੀ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫਿਰ ਜਵਾਬ ਦੇ ਦਿੱਤਾ ਵੀ ਤੁਸੀਂ ਇਹਨਾਂ ਨੂੰ ਕਿਤੇ ਹੋਰ ਲੈ ਜਾਓ ਵੀ।
ਫਿਫਟੀ ਏਟ ਏਜ ਸੀ ਉਹਨਾਂ ਦੀ।
ਕੀ ਨਾਮ ਸੀ?
ਕੌਰ ਮੁਹੰਮਦ।
ਕੀ ਗੱਲ ਕੀ ਹੋਈ ਸੀ?
ਗੱਲ ਇਹ ਹੋਈ ਜੀ, ਮੇਰੇ ਪਾਪਾ ਖੜ੍ਹੇ ਸੀ ਪਹਿਲਾਂ ਦੇ ਮਸਜਿਦ ਕੋਲ ਲਿਬੜਾ ਪਿੰਡ, ਅਤੇ ਸਵਾਰੀਆਂ ਚੱਕਣ ਵੇਲੇ ਹਮੇਸ਼ਾ ਉੱਥੇ ਹੀ ਖੜ੍ਹਦੇ ਨੇ ਉਹ, ਵੀ ਜਿਹੜੀ ਪਿੰਡ ਦੀ ਸਵਾਰੀ ਹੋਊਗੀ ਮੈਂ ਲੈ ਕੇ ਚਲੇ ਜਾਊਂਗਾ। ਅਤੇ ਉੱਧਰੋਂ ਇੱਕ ਬਾਹਰ ਵਾਲਾ ਮਾਛੀਵਾੜੇ ਆਟੋ, ਮਾਛੀਵਾੜੇ ਦਾ ਸ਼ਾਇਦ ਐਵੇਂ ਹੀ ਆ, ਉਹ ਆਇਆ ਕੋਈ ਬੰਦਾ, ਉਹਨੇ ਆਪਣੀਆਂ ਸਵਾਰੀਆਂ ਲਾਈਆਂ ਅਤੇ ਜਿਹੜੇ ਉਹ ਡੈਡੀ ਵਾਲੇ ਆਟੋ 'ਚ ਸਵਾਰੀਆਂ ਬੈਠੀਆਂ ਸੀ ਉਹਨਾਂ ਨੂੰ ਆਪਣੇ ਵਾਲੇ 'ਚ ਬਿਠਾ ਕੇ ਲੈ ਕੇ ਜਾਣਾ ਚਾਹੁੰਦਾ ਸੀਗਾ। ਅਤੇ ਮੇਰੇ ਪਾਪਾ ਕਹਿੰਦੇ ਵੀ ਇਹ ਤਾਂ ਮੇਰੀਆਂ ਸਵਾਰੀਆਂ ਨੇ, ਵੀ ਇੱਥੋਂ ਰੋਜ਼ ਮੈਂ ਚੱਕਦਾ, ਵੀ ਤੁਹਾਡਾ ਆਟੋ ਬਾਹਰ ਵਾਲਾ ਵੀ ਤੁਸੀਂ ਨਾਲ ਲੈ ਕੇ ਜਾਓ। ਅਤੇ ਉੱਥੇ ਉਹਨਾਂ ਦੀ ਰਿਸ਼ਤੇਦਾਰੀ ਸੀਗੀ, ਇਹਨਾਂ ਦੀ ਭੈਣ ਵਿਆਹੀ ਹੋਈ ਸੀ ਉਹ ਆਟੋ ਵਾਲੇ ਦੀ ਸਾਡੇ ਪਿੰਡ।
ਲਿਬੜਾ ਪਿੰਡ।
ਹਾਂਜੀ, ਅਤੇ ਉਹਨੇ ਆਪਣੇ ਜੀਜੇ ਦੇ ਭਾਈ ਨੂੰ ਬੁਲਾ ਲਿਆ ਅਤੇ ਉਹਨਾਂ ਨੇ ਮੇਰੇ ਪਾਪਾ ਦਾ ਬਾਂਹ ਮਰੋੜਤੀ, ਥੱਪੜ ਥੁੱਪੜ ਮਾਰੇ ਬਹੁਤ ਜ਼ਿਆਦਾ। ਅਤੇ ਬਾਅਦ 'ਚ ਉਹਨਾਂ ਨੇ ਲੋਕ ਇੱਟ ਚੱਕ ਕੇ ਉਹਨਾਂ ਦੇ ਢਿੱਡ 'ਚ ਮਾਰੀ, ਛਾਤੀ 'ਚ ਮਾਰੀ ਅਤੇ ਫਿਰ ਗਿਰ ਗਏ ਉਹ। ਫਿਰ ਉਹਨਾਂ ਦੇ ਪਿਆਂ ਦੇ ਇੱਥੇ ਗੁੱਟ 'ਤੇ ਫੇਰ ਮਾਰੀ, ਗੁੱਟ 'ਤੇ ਲੱਗੀ। ਮਾਰਨ ਤਾਂ ਹੋਰ ਪਾਸੇ ਚਾਹੁੰਦਾ ਸੀ ਕਿ ਗੁੱਟ 'ਤੇ ਲੱਗੀ। ਬਸ ਫਿਰ ਉਹ ਲੱਗ ਗਏ ਵੀ ਮਰ ਗਿਆ ਮਰ ਗਿਆ ਕਰਨ ਮੇਰੇ ਪਾਪਾ। ਬਸ ਫਿਰ ਉਹਨਾਂ ਨੇ ਭੀੜ ਇਕੱਠੀ ਜਦੋਂ ਹੋਈ ਦੇ ਹੁੰਦੀ ਦਿਖੀ ਅਤੇ ਉਹ ਭੱਜ ਗਏ।
ਮੌਕੇ ਤੇ ਫੜਿਆ ਨਹੀਂ ਉਹਨਾਂ ਨੂੰ?
ਮੌਕੇ 'ਤੇ ਨਹੀਂ ਫੜਿਆ। ਲੇਡੀਜ਼ ਸੀਗੇ ਉੱਥੇ।
ਕਿੰਨ ਕਿੰਨੇ ਕੁ ਜਣੇ ਸੀ ਉਹ ਟੋਟਲ?
ਐਂ ਤਾਂ ਮੈਨੂੰ ਪੱਕਾ ਨਹੀਂ ਪਤਾ, ਇੱਕ ਜਾਣਾ ਸੀਗਾ ਜੀ ਉੱਥੇ, ਦੋ
ਦੋ ਜਣੇ।
ਜਿਹੜੇ ਆਟੋ ਨਾਲ ਝਗੜਾ ਹੋਇਆ ਉਹ ਬੰਦੇ ਤੇ ਨੌ ਹੈਗਾ ਜਾਂ ਨੌ ਕਿਹਦਾ
ਜਾਣੇ।
ਮਨੀ ਹੈ ਜੀ ਉਹਦਾ ਨਾਮ, ਮੁੰਡੇ ਦਾ ਮਨੀ ਹੈ,
ਉਹ ਬੰਦੇ ਦਾ ਨਾਂ ਪਤਾ ਕੀ ਨਾਮ ਹੈ?
ਮਨੀ ਹੈ
ਕਿੱਥੋਂ ਰਹਿਣ ਵਾਲਾ?
ਮਾਛੀਵਾੜੇ ਦਾ ਜੀ।
ਮਾਛੀਵਾੜਾ।
ਮਾਛੀਵਾੜ ਦਾ। ਜਿਹੜਾ ਬੰਦੇ ਨੇ ਮਾਰਿਆ ਉਹਦਾ ਨਾਂ ਕੀ ਆ?
ਮਾਛੀਵਾੜੇ ਦਾ ਆਟੋ ਖੰਨੇ ਆ ਕੇ ਚਲਾਉਂਦਾ ਜਿਹਨ ਜਿਹਨੂੰ ਮਾਰਿਆ ਜੀ
ਜਿਹੜਾ
ਜਿਹਨੇ ਮਾਰਿਆ
ਰਾ ਰਾਜਵਿੰਦਰ ਕੁਛ ਹੈ, ਰਾਜਵੀਰ,
ਜਿਹਨੇ ਮਾਰਿਆ ਉਹਦਾ ਨਾਮ ਕੀ ਹੈ?
ਰਾਜਵੀਰ,
ਰਾਜਵੀਰ ਹੈ ਜੀ,
ਰਾਜਵੀਰ।
ਤੇ ਉਹ ਰਹਿਣ ਕਿੱਥੋਂ ਆ?
ਉਹ ਲਿਬੜਾ ਪਿੰਡ ਦੇ ਆ।
ਲਿਬੜੇ ਦੇ,
ਲਿਬੜੇ ਪਿੰਡ।
ਰਾਜਵੀਰ।
ਹਾਂਜੀ।
ਉਹਨਾਂ ਦਾ ਰਿਸ਼ਤੇਦਾਰ ਨੇ ਜੀ।
ਤੇ ਕੋਈ ਕਾਰਨ ਪਤਾ ਲੱਗਿਆ ਹੋਰ ਕੋਈ ਕਾਰਨ ਤਾਂ ਸੀ ਲੜਾਈ ਦਾ?
ਨਹੀਂ, ਹੋਰ ਕੋਈ ਕਾਰਨ ਨਹੀਂ, ਇਹੀ ਬਸ।
ਤੇ ਪਾਪਾ ਕਿੱਥੋਂ ਲੈ ਕੇ ਜਾਂਦੇ ਸੀ ਤੁਹਾਡੇ ਆਟੋ, ਕਿੱਥੋਂ ਦੀ ਕਿੱਥੇ ਲੈ ਕੇ ਜਾਂਦੇ ਹੁੰਦੇ ਸੀ?
ਲੋਕਲ ਹੀ ਗੁਲਜ਼ਾਰ ਕਾਲਜ ਜਾਂ ਲਿਬੜੇ ਪਿੰਡ ਬਸ, ਖੰਨੇ, ਇੱਥੋਂ ਬਾਹਰ ਨਹੀਂ ਕਿਤੇ ਜਾਂਦੇ।
ਲਿਬੜੇ ਤੋਂ ਖੰਨੇ ਜੀ।
ਕਿੰਨੀ ਦੇਰ ਤੋਂ ਆਟੋ ਚਲਾ ਰਹੇ ਸੀ ਉਹ?
ਹੋ ਗਈ ਪੰਜ ਸਾਲ ਹੋ ਗਏ ਉਹਨਾਂ ਨੂੰ।
ਪੰਜ ਸਾਲ ਹੋ ਗਏ।
ਹਾਂਜੀ।
ਅੱਛਾ, ਕੀ ਪਰਿਵਾਰ 'ਚ ਕਿੰਨੇ ਮੈਂਬਰ ਹੈਗੇ ਸੀ?
ਹੁਣ ਜੀ ਬਸ ਮੈਂ ਆ, ਮੇਰੀ ਮਦਰ ਆ, ਮੇਰੀ ਗ੍ਰੈਂਡ ਮਦਰ।
ਉਹਨਾਂ ਦੇ ਸਿਰ 'ਤੇ ਚੱਲਦਾ ਸੀ ਸਾਰਾ ਸਿਸਟਮ।
ਹਾਂਜੀ ਹਾਂਜੀ ਬਿਲਕੁਲ ਜੀ, ਉਹਨਾਂ ਦੇ ਸਿਰ 'ਤੇ ਹੀ ਸੀਗੇ ਜੀ।
ਘਰ ਬਾਰ ਉਹਨਾਂ ਸਿਰ ਤੇ ਚੱਲਦਾ ਸੀ ਤੁਹਾਡਾ? ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਜੀ ਇਹੀ ਮੰਗ ਕਰਦਾ, ਜੋ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਜ਼ਰੂਰ ਕੀਤੀ ਜਾਵੇ ਅਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਕਾਨੂੰਨ ਦੇ ਅਨੁਸਾਰ। ਮੈਂ ਲਿਬੜਾ ਪਿੰਡ ਦੇ ਰਹਿਣ ਵਾਲਾ।
ਇਹ ਮਿਤੀ ਤੇਈ ਤਿੰਨ ਪੱਚੀ ਦੀ ਗੱਲ ਆ। ਉੱਥੇ ਕੌਰ ਮੁਹੰਮਦ ਆਪਣਾ ਆਟੋ ਲੈ ਕੇ ਖੜ੍ਹਾ ਸੀਗਾ, ਉਹਨੂੰ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਹੋ ਗਿਆ ਸੀ। ਉਸ ਤੋਂ ਬਾਅਦ ਇੱਕ ਮਨਪ੍ਰੀਤ ਆਟੋ ਲੈ ਕੇ ਆਇਆ, ਉਹਨੇ ਉੱਥੇ ਖੜ੍ਹੀਆਂ ਸਵਾਰੀਆਂ ਨੂੰ ਨਾਲ ਹੀ ਬਿਠਾ ਲਈਆਂ ਅੱਗੇ ਜਾਣ ਲਈ ਗੁਲਜ਼ਾਰ ਕਾਲਜ। ਅਤੇ ਕੌਰ ਮੁਹੰਮਦ ਨੇ ਉਹਨੂੰ ਰੋਕਿਆ ਵੀ ਮੈਂ ਪਹਿਲਾਂ ਦਾ ਖੜ੍ਹਾ, ਮੈਂ ਸਵਾਰੀਆਂ ਲੈ ਕੇ ਜਾਣੀਆਂ ਨੇ, ਵੀ ਤੂੰ ਨਾ ਲੈ ਕੇ ਜਾ। ਇਸ ਗੱਲ 'ਤੇ ਇਹਨਾਂ ਦਾ ਤਕਰਾਰ ਹੋ ਗਿਆ, ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਅਤੇ ਮੌਕੇ 'ਤੇ ਲਿਬੜੇ ਪਿੰਡ ਤੋਂ ਮਨਪ੍ਰੀਤ ਦਾ ਕੋਈ ਰਿਸ਼ਤੇਦਾਰ ਸੀ ਰਾਜਵੀਰ ਰਾਜਾ, ਇਹਨੇ ਖੜ੍ਹੇ ਨੂੰ ਆਵਾਜ਼ ਮਾਰ ਲਈ, ਉਹ ਵੀ ਉੱਥੇ ਆ ਗਿਆ। ਉਹਨੇ ਇਹਨੂੰ ਹਟਾਉਣ ਦੀ ਬਜਾਏ ਉਹਦੇ ਚਪੇੜਾਂ ਮਾਰਤੀਆਂ ਅਤੇ ਇੱਕ ਇੰਟਰਲੋਕ ਇੱਟ ਚੱਕੀ, ਉਹ ਕੌਰ ਮੁਹੰਮਦ ਦੇ ਮਾਰੀ, ਜਿਹੜੀ ਉਹਦੇ ਢਿੱਡ ਦੇ ਵਿੱਚ ਲੱਗੀ, ਜਿਹਦੇ ਨਾਲ ਉਹਨੂੰ ਤਕਲੀਫ ਹੋਈ। ਉੱਥੋਂ ਲਿਆ ਕੇ ਪਰਿਵਾਰ ਦੇ ਮੈਂਬਰਾਂ ਨੇ ਸਿਵਲ ਹਸਪਤਾਲ ਖੰਨੇ ਦਾਖਲ ਕਰਾ ਤਾ। ਇੱਥੋਂ ਰੈਫਰ ਕੀਤਾ ਗਿਆ, ਬੱਤੀ ਸੈਕਟਰ ਬੱਤੀ ਚੰਡੀਗੜ੍ਹ ਲੈ ਗਏ। ਉੱਥੋਂ ਉਹਨਾਂ ਨੇ ਟਰੀਟਮੈਂਟ ਕਰਕੇ ਦੁਬਾਰਾ ਵਾਪਸ ਭੇਜਤਾ ਵੀ ਠੀਕ ਹੈ, ਆ ਜਾਓ। ਅਤੇ ਇੱਥੋਂ ਥੋੜ੍ਹਾ ਜਿਹਾ ਸੀਰੀਅਸ ਹੋ ਗਿਆ, ਇਹ ਖੰਨਾ ਨਰਸਿੰਗ ਹੋਮ ਵਿੱਚ ਲੈ ਗਏ। ਉੱਥੇ ਜਾ ਕੇ ਹੁਣ ਪ੍ਰੋਬਲਮ ਹੋਰ ਵੱਧ ਗਈ, ਡੀ ਐਮ ਸੀ ਦਾ ਰੈਫਰ ਕਰਤਾ, ਜਿੱਥੇ ਜਾ ਕੇ ਉਹਦੀ ਡੈਥ ਹੋ ਗਈ।
ਤੇ ਸਰ ਆਰੋਪੀ ਜਿਹਨੇ ਦੋ ਆਰੋਪੀ ਸੀ ਇਹਦੇ ਵਿੱਚ?
ਹਾਂ, ਇਹਦੇ 'ਚ ਦੋ ਮੁਲਜ਼ਮ ਨੇ ਅਤੇ ਘਰੋਂ ਭੱਜੇ ਹੋਏ ਨੇ, ਰੇਡ ਕੀਤੇ ਜਾ ਰਹੇ ਨੇ।
ਤੇ ਸਰ ਕਿੱਥੇ
ਮੁਕੱਦਮਾ ਨੰਬਰ ਇਕਵੰਜਾ ਅੰਡਰ ਸੈਕਸ਼ਨ ਇੱਕ ਸੌ ਪੰਜ ਬੀ ਐਨ ਐਸ ਦਰਜ ਕੀਤਾ ਗਿਆ।
ਕਿਆ ਸਰ ਆਰੋਪੀ ਵਗੈਰਾ ਫੜ ਲਿੱਤੇ ਗਏ ਕਿੱਦਾਂ?
ਨਹੀਂ, ਹਾਲੇ ਘਰੋਂ ਭੱਜੇ ਹੋਏ ਨੇ।
ਉੱਪਰ ਭੱਜੇ ਹੋਏ।
ਹਾਂਜੀ।
ਤੇ ਸਰ ਜਿਹੜਾ ਵਾਕਿਆ ਲੜਾਈ ਨੂੰ ਲੈ ਕੇ ਹੋਇਆ ਕੋਈ ਉੱਥੇ, ਹੋਰ ਕੋਈ ਗੱਲ ਨੂੰ ਲੈ ਕੇ ਨਹੀਂ ਹੋਇਆ?
ਹਾਂ, ਨਹੀਂ ਤਾਂ ਇਹ ਆਟੋ ਦੇ ਸਵਾਰੀਆਂ ਪਿੱਛੇ ਝਗੜਾ ਹੋਇਆ।